ਅੱਜ ਨਸ਼ਿਆਂ ਦੇ ਖਿਲਾਫ ਜਿਹੜਾ ਜਾਗਰੂਕਤਾ ਅਭਿਆਨ ਹੈਗਾ, ਉਹਦੀ ਲੜੀ ਵਿੱਚ Hoshiarpur Police ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ 5 ਕਿਲੋਮੀਟਰ ਦੀ ਜਾਗਰੂਕਤਾ ਮੈਰਾਥਨ ਰਨ ਕਰਾਈ ਗਈ ਹੈਗੀ, ਜਿਹਦੇ ਵਿੱਚ ਲਗਭਗ 3000 ਤੋਂ ਜ਼ਿਆਦਾ ਬੱਚਿਆਂ ਨੇ,
ਸਾਰੇ ਬੱਚਿਆਂ ਨੂੰ ਬੇਨਤੀ ਹੈ ਕਿ ਜਰਾ ਮੇਰੀਆਂ ਦੋ ਲਾਈਨਾਂ ਬੜੇ ਖਿਆਲ ਨਾਲ ਸੁਣ ਲੈਣੀਆਂ। परों से नहीं, परों से नहीं, हौसले से भी उड़ान होती है। मंजिलें उनको मिलती है जिनकी बाहों में जान होती है। हम शेर हैं, हम दलेर हैं, हौसला छोड़ते नहीं।
ਨੌਜਵਾਨਾਂ ਨੇ, ਬਜ਼ੁਰਗਾਂ ਨੇ, ਕਾਫੀ ਬੜੀ ਤਾਦਾਦ ਵਿੱਚ ਲਗਭਗ 300 ਤੋਂ ਜ਼ਿਆਦਾ ਕੁੜੀਆਂ ਨੇ ਪਾਰਟਿਸਿਪੇਟ ਕੀਤਾ ਹੈਗਾ।
शेर बूढ़ा भी हो तो जंगल में शान होती है।
ਤੇ ਆਹ ਸ਼ੋਅ ਕਰਦਾ ਹੈਗਾ ਜਿਹੜੇ ਹੁਸ਼ਿਆਰਪੁਰ ਵਾਸੀ ਹੈਗੇ, ਉਹਨਾਂ ਦਾ ਕਮਿਟਮੈਂਟ ਸ਼ੋਅ ਕਰਦਾ ਨਸ਼ਿਆਂ ਦੇ ਖਿਲਾਫ ਜਿਹੜੀ ਲੜਾਈ ਹੈਗੀ, ਉਹਦੇ ਵਿੱਚ ਪੁਲਿਸ ਤੇ ਪ੍ਰਸ਼ਾਸਨ ਨਾਲ ਸਹਿਯੋਗ ਕਰਕੇ ਤੇ ਨਸ਼ਾ ਮੁਕਤ ਪੰਜਾਬ ਬਣਾਉਣ ਵਾਸਤੇ ਬੜਾ ਇੱਕ ਚੰਗਾ ਸਕਸੈਸ ਇਹਨੂੰ ਲੋਕਾਂ ਦੇ ਸਪੋਰਟ ਦੇ ਨਾਲ ਮਿਲਿਆ ਹੈਗਾ।
कौन कहता है कि थोड़े इश्क नहीं करते? करते तो है, लेकिन लोग इन पर शक नहीं करते।
ਤੇ ਆ ਸਾਰੇ ਹੀ ਜਿਹੜੇ ਆਪਣੇ ਜ਼ਿਲ੍ਹੇ ਦੀ ਸ਼ਖਸੀਅਤਾਂ ਹੈਗੀਆਂ, ਉਹਨਾਂ ਨੇ ਇਹ 'ਚ ਪਾਰਟਿਸਿਪੇਟ ਕੀਤਾ, ਮੋਟੀਵੇਟ ਕੀਤਾ, ਇਨੋਗਰੇਟ ਕੀਤਾ ਹੈਗਾ। ਮਾਨਯੋਗ ਮੰਤਰੀ ਸਾਹਿਬ ਨੇ, ਮਾਨਯੋਗ ਡਿਪਟੀ ਸਪੀਕਰ ਸਾਹਿਬ, ਐਮਪੀ ਸਾਹਿਬ, ਸੈਸ਼ਨ ਜੱਜ ਸਾਹਿਬ, ਡੀਆਈਜੀ ਸਾਹਿਬ ਜਲੰਧਰ ਰੇਂਜ, ਡੀਸੀ ਸਾਹਿਬ, ਸਾਰੇ ਐਮਐਲਏ ਸਾਹਿਬਾਨ, ਹੋਰ ਵੀ ਸਾਰੇ ਇੰਡਸਟਰੀਲਿਸਟ, ਸ਼ਹਿਰ ਦੇ ਮੋਤਬਰ ਲੋਕ, ਮੀਡੀਆ ਦੇ ਸਾਥੀ, ਸਾਰੇ ਲੋਕਾਂ ਨੇ ਇਸ 'ਚ ਪਾਰਟਿਸਿਪੇਟ ਕੀਤਾ, ਆਪਣੀ ਭਾਗੀਦਾਰੀ ਨਿਭਾਈ ਹੈਗੀ। ਤੇ ਜਿਹੜਾ ਮੈਰਾਥਨ ਰਨ ਹੈਗਾ, ਉਹਦਾ ਜਿਹੜਾ ਪਰਪਸ ਹੈਗਾ ਸਾਡਾ, ਉਹ ਹੈਗਾ ਕਿ ਜਿਹੜਾ ਬੱਚਿਆਂ ਨੂੰ ਅਵੇਅਰ ਕੀਤਾ ਜਾ ਸਕੇ ਕਿ ਜਿਹੜੇ ਬੱਚੇ ਨਸ਼ੇ ਦੀ ਲਤ ਤੋਂ ਬਚੇ ਹੋਏ ਹੈਗੇ, ਉਹ ਇਸ ਬਾਰੇ ਸਮਝ ਕੇ ਤੇ ਇਸ ਤੋਂ ਹਮੇਸ਼ਾ ਦੂਰ ਰਹਿਣ। ਪ੍ਰੀਵੈਂਟਿਵ ਆਪਣਾ ਹੋ ਗਿਆ। ਤੇ ਦੂਸਰਾ ਜਿਹੜਾ ਹੈਗਾ, ਉਹਨਾਂ ਨੂੰ ਇਸ ਚੀਜ਼ ਵਾਸਤੇ ਮੋਟੀਵੇਟ ਕਰਨਾ ਕਿ ਉਹਨਾਂ ਦੇ ਆਸ-ਪਾਸ ਜਿਹੜਾ ਵੀ ਕੋਈ ਜੇਕਰ ਐਡਿਕਟ ਹੈਗਾ, ਜਿਹੜਾ ਨਸ਼ੇ ਦੀ ਲਤ ਤੋਂ ਪੀੜਿਤ ਹੈਗਾ, ਉਹਨੂੰ ਮੋਟੀਵੇਟ ਕਰਕੇ ਸਹੀ ਰਾਹ ਦਿਖਾ ਕੇ ਸਰਕਾਰੀ ਨਸ਼ਾ ਛੁਡਾਓ ਕੇਂਦਰ ਵੱਲ ਆਪਾਂ ਭੇਜੀਏ ਤੇ ਉੱਥੇ ਉਹਦਾ ਟ੍ਰੀਟਮੈਂਟ ਕਰਵਾ ਕੇ ਉਹਨੂੰ ਵਾਪਸ ਮੁੜ ਬਹਾਲ ਕਰਕੇ ਆਪਣਾ ਇੱਕ ਨਾਰਮਲ ਜ਼ਿੰਦਗੀ ਵੱਲ ਮੋਟੀਵੇਟ ਕਰਾਈਏ। ਤੀਸਰਾ ਜਿਹੜਾ ਹੈਗਾ, ਜਿੱਥੇ ਇਸ ਤਰੀਕੇ ਦੀ ਕੋਈ ਹਰਕਤ ਹੁੰਦੀ ਹੈਗੀ, ਜਿੱਥੇ ਕੋਈ ਡਰੱਗ ਪੈਡਲਰ ਨਸ਼ਾ ਵੇਚਦਾ ਹੈਗਾ ਸਟਰੀਟ ਲੈਵਲ ਤੇ ਜਾਂ ਬੜੇ ਲੈਵਲ ਤੇ, ਉਹਦੇ ਬਾਰੇ ਕਿਸੇ ਦੇ ਕੋਲੇ ਵੀ ਕੋਈ ਸੀਕ੍ਰੇਟ ਇਨਫੋਰਮੇਸ਼ਨ ਹੁੰਦੀ ਹੈਗੀ, ਉਹ ਸਾਡੇ ਨਾਲ ਸੀਕ੍ਰੇਟਲੀ ਸਾਂਝਾ ਕਰ ਸਕਦਾ, ਸੋ that ਕਿ ਉਹਦੇ ਤੇ ਅਕੋਰਡਿੰਗਲੀ ਲਾਅ ਮੁਤਾਬਿਕ ਕਾਰਵਾਈ ਕੀਤੀ ਜਾ ਸਕੇ। ਤੇ ਆਹ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਬੱਚਿਆਂ ਨੂੰ ਅਵੇਅਰ ਵੀ ਕੀਤਾ ਗਿਆ ਹੈਗਾ। ਬਹੁਤ ਚੰਗਾ ਉਤਸ਼ਾਹ ਹੈਗਾ ਬੱਚਿਆਂ ਦਾ। ਮੈਂ ਤੁਹਾਨੂੰ ਦੱਸਿਆ ਕਿ 3000 ਤੋਂ ਉੱਪਰ ਛੋਟੇ ਬੱਚਿਆਂ ਤੋਂ ਲੈ ਕੇ, 5 ਸਾਲ ਦੇ ਬੱਚੇ ਤੋਂ ਲੈ ਕੇ ਤੇ 78 ਈਅਰ ਤੱਕ ਦੇ ਬਜ਼ੁਰਗਾਂ ਨੇ ਇਹ 'ਚ ਪਾਰਟਿਸਿਪੇਟ ਕੀਤਾ ਹੈਗਾ। 300 ਤੋਂ ਜ਼ਿਆਦਾ ਕੁੜੀਆਂ ਨੇ ਇਹ 'ਚ ਪਾਰਟਿਸਿਪੇਟ ਕੀਤਾ ਹੈਗਾ। ਅਸੀਂ ਸਾਰਿਆਂ ਵਾਸਤੇ ਇਨਾਮ ਵੀ ਕਾਫੀ ਬੜੀ ਤਾਦਾਦ 'ਚ ਰੱਖੇ ਹੈਗੇ। ਸਾਰੇ ਹੀ ਪਾਰਟਿਸਿਪੈਂਟਸ ਨੂੰ ਜਿਹੜਾ ਹੈਗਾ, ਉਹ ਪਾਰਟਿਸਿਪੇਸ਼ਨ ਸਰਟੀਫਿਕੇਟ ਵੀ ਸਾਡੇ ਵੱਲੋਂ ਅੱਜ Hoshiarpur Police ਵੱਲੋਂ ਦਿੱਤਾ ਜਾਏਗਾ। ਤੇ ਬਹੁਤ ਸਪੋਰਟ ਕੀਤਾ ਹੈਗਾ ਲੋਕਾਂ ਨੇ ਇਸ ਨਸ਼ਿਆਂ ਦੇ ਖਿਲਾਫ ਜਿਹੜਾ ਜਾਗਰੂਕਤਾ ਮੈਰਾਥਨ ਰਨ ਹੈਗਾ, ਇਹਨੂੰ ਸਕਸੈਸ ਬਣਾਉਣ ਵਾਸਤੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you. ਜੈ ਹਿੰਦ।